ਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਲਓ ਜੀ, ਗੱਗੀ ਬਾਈ ਤੇ ਮਨਪ੍ਰੀਤ ਬਾਈ, ਆਪਾਂ ਚੱਲੇ ਆਂ ਬਿਲਗੇ ਨੂੰ। ਟਰਾਲੀ ਕਰਨੀ ਆ ਥੋੜੀ ਜਿਹੀ ਮੋਡੀਫਾਈ। ਟਰਾਲੀ ਮੋਡੀਫਾਈ ਦਾ ਕੀ ਮਤਲਬ ਹੈ ਵੀ ਜਿਹੜਾ ਆਪਣਾ ਗਾਟਾ ਸੀ ਬਾਹਲਾ ਛੋਟਾ ਸੀ, ਤੁਹਾਨੂੰ ਦੱਸਿਆ ਕੱਲ, ਦਿਖਾਇਆ, ਤੇ ਉਹ ਆਪਾਂ ਨੇ ਪਟਾਇਆ ਤੇ ਨਾਲ ਹੀ ਬੈੱਡ ਵੱਡਾ ਕਰਾ ਦੇਣਾ। ਥੋੜਾ ਮੋਟਾ ਸਮਾਨ ਆ ਜਿਹੜਾ ਲੈ ਕੇ ਆਉਂਦੇ ਆ ਉੱਥੋਂ, ਦਿਖਾਉਂਦੇ ਆ ਤੁਹਾਨੂੰ ਜਾ ਕੇ। ਪਲਾਹੇ ਦੀ ਟਰਾਲੀ, ਆਪਾਂ ਪਲਾਹੇ ਕੋਲੇ ਜਾਣਾ। ਮਿਲਦੇ ਆ ਬਿਲਗੇ ਜਾ ਕੇ। ਲਓ ਜੀ ਮਿੱਤਰੋ, ਲਾਡੋਵਾਲ ਵਾਲੇ ਟੋਲ ਤੇ ਆ ਗਏ। ਹੁਣ ਆਇਆ ਨਜ਼ਾਰਾ। ਚੱਕੋ, ਜਾਂਦੀ ਹੈ ਹਰੇਕ ਗੱਡੀ ਸ਼ੂਕਦੀ। ਆ ਲਓ, ਬੰਦ ਹੋ ਗਿਆ ਮਿੱਤਰੋ ਟੋਲ ਇਹ। ਦੇਖਦੇ ਆਂ ਦਰਿਆ 'ਚ ਕਿੰਨਾ ਕੁ ਪਾਣੀ ਹੈ, ਕੀ ਹਿਸਾਬ ਕਿਤਾਬ ਹੈ। ਪਿਛਲੇ ਸਾਲ ਆਹ ਦਿਨਾਂ 'ਚ ਇਹ ਭਰਿਆ ਜਾਂਦਾ ਸੀ ਐਨ ਫੁੱਲ, ਨੱਪੀ ਤੁਰਿਆ ਫਿਰਦਾ ਸੀ ਕੰਮ ਨੂੰ। ਲਾਗੀਆਂ ਰਾਣੀਆਂ ਮੁੜਨ ਦੇਖੋ, ਮੱਕੀ ਕੱਟਣ ਗਈਆਂ ਵੀ ਸੀ ਜਿਹੜੀਆਂ। ਲਓ ਜੀ, ਸੁੱਕਾ ਪਿਆ, ਕਰੋ ਦਰਸ਼ਨ। ਮਾੜਾ ਮੋਟਾ ਹੀ ਆ। ਆਹ ਲਓ। ਵਾਲੇ ਰੋਡ ਤੇ ਆਪਾਂ ਤੇ ਝੋਨਾ ਲੱਗ ਚੁੱਕਿਆ ਉਰੇ ਵੀ ਸਾਰੇ, ਦੇਖੋ ਰੌਣਕ ਹੈ, ਥੋੜਾ ਮੋਟਾ ਰਹਿੰਦਾ ਆ। ਲੱਗਿਆ ਹੋਇਆ ਵੀਰ ਕੱਦੂ ਕਰਦਾ, ਦੇਖੋ ਸੋਨਾਲੀਕਾ ਨਾਲ, ਰੂਟਰ ਨਾਲ ਚੱਲਦਾ। ਬਾ ਬਿਲਗੇ ਦੇ ਲਵੇ ਪਹੁੰਚਣੇ ਵਾਲੇ ਆ ਆਪਾਂ, ਲੱਗ ਗਿਆ ਕੰਮ, ਨਿਬੜ ਗਿਆ ਉਰੇ ਵੀ। ਮਿੱਤਰੋ, ਪਹੁੰਚ ਗਏ ਆਪਾਂ ਬਿਲਗੇ। ਲਓ ਜੀ ਮਿੱਤਰੋ, ਪਲਾਹੇ ਵਾਲਿਆਂ ਦੇ ਪਹੁੰਚੇ ਵੇ ਆ। ਬਹੁਤ ਟਰਾਲੀ ਬਣਦੀ ਆ, ਦੇਖੋ, ਕਰੋ ਚੈੱਕ ਹਰ ਮਾਡਲ। ਜੀ ਮਿੱਤਰੋ, ਕਰੋ ਦਰਸ਼ਨ, ਕੈ ਫੁੱਟੀ ਹੋਊਗੀ ਡਬਲ ਐਕਸਲ ਚ। 28-30 ਦੇ ਏੜ ਗੇੜ ਹੋਣੀ ਆ ਮਿੱਤਰੋ ਘੱਟੋ ਘੱਟ। ਚੱਲੀ ਜਾਂਦਾ ਕੰਮ ਕਾਰ ਜੋਬ ਦਾ। ਆ ਲਓ, ਆ ਵੀ ਐਡੀ ਉਹ ਖੜੀ ਆ ਮਗਰ ਤਿਆਰ ਹੋਈ।
ਉਹ ਜੀ ਮਿੱਤਰੋ, ਬ੍ਰੇਕਾਂ ਵਾਲੀ ਟਰਾਲੀ ਆ, ਦੇਖੋ ਡਰਮ ਲੱਗੇ ਹੋਏ ਨੇ, ਡਬਲ ਐਕਸਲ ਆ, ਬਹੁਤ ਸੋਹਣੀ ਤਿਆਰ ਹੋਈ ਆ। ਚੱਲਦਾ ਕੰਮ ਹਲੇ। ਦੋ ਜਗ੍ਹਾ ਬੈੱਡ ਖੋਲਣਾ ਇਹਦਾ, ਤਿੰਨ। ਆ ਦੇਖੋ, ਇੱਥੇ ਤੱਕ ਇੱਕ ਆ ਜੋੜਾ ਲੱਗਿਆ ਹੋਇਆ ਤੇ ਦੁਬਾਰੇ ਫੇਰ ਆ ਲੱਗਿਆ ਹੋਇਆ। ਤਿੰਨ ਪੋਰਸ਼ਨਾਂ 'ਚ ਬੈੱਡ ਖੁੱਲੂਗਾ ਇਹਦਾ। ਪੂਰੀ ਸਿਰਾ ਗੱਲਬਾਤ ਆ। ਜਿੰਨੀਆਂ ਟਰਾਲੀਆਂ ਤਿਆਰ ਹੋ ਰਹੀਆਂ ਨੇ ਦੇਖੋ। ਲਓ ਜੀ, ਮਗਰੋਂ ਪਲੇਨ ਆ ਇਹ ਤਾਂ, ਕੋਈ ਟਰੱਕ ਟਰੁੱਕ ਬਹਾਊ ਮਗਰ ਵੀਰ, ਸ਼ੌਂਕ ਹੀ ਆ ਪੂਰਾ ਦੇਖੋ। ਲਓ ਜੀ, ਕਰੋ ਚੈੱਕ ਪੇਂਟ। ਮਿੱਤਰੋ, ਰੈਡੀ ਖੜੀ ਆ ਟਰਾਲੀ, ਜਾਣੀ ਆ ਅੱਜ। ਕਰੋ ਚੈੱਕ।
ਤੇ ਉਹ ਇਹ ਕਹਿੰਦੇ ਸੀ, ਮੈਨੂੰ ਬੈਂਕ 'ਚ ਫੋਨ ਆਇਆ ਸੀ।
ਮਿੱਤਰੋ, ਭਰਤੀ ਪੁੱਟੀ ਪੱਟੀ ਐਨ ਚੰਗੀ ਤਰ੍ਹਾਂ ਦੇਖੋ, ਸਫਾਈ ਕਰਨ ਲੱਗੇ, ਪੂਰੀ ਰੀਝ ਲਾਉਂਦੇ ਨੇ। ਲਓ ਜੀ, ਕਰੋ ਚੈੱਕ। ਪੂਰੀ ਰੀਝ ਨਾਲ ਐਨ ਤਸੱਲੀ ਬਖਸ਼ ਕੰਮ ਕਰਦੇ ਨੇ ਸਾਰਾ ਵਧੀਆ। ਲਿਫਟ ਵਾਲੀ ਆ ਇਹ ਸ਼ੌਪ ਆ ਜੀ ਇਹਨਾਂ ਦੀ, ਉਰੇ ਚੱਲਦਾ ਕੰਮ ਸਾਰਾ। ਦੇਖੋ, ਆਹ ਲਾਇਆ ਇਹਨਾਂ ਨੇ ਮੈਨੂੰ ਲੱਗਦਾ ਉਰੇ ਫਰਿੱਜ ਜਿਹੜਾ, ਆਹ ਲਓ ਬੋਤਲ ਟੰਗਣੇ ਵਾਲਾ, ਉਰੇ ਬੋਤਲ ਰੱਖਣ ਨੂੰ। ਇਹ ਟਰਾਲੀ ਦੇ ਆਪੋਜ਼ਿਟ ਲਾਉਂਦੇ ਨੇ ਦੂਏ ਪਾਸੇ। ਐਕਸੈਸਰੀ ਸਾਰੀ ਲਾਉਂਦੇ ਨੇ ਪੂਰੀ ਐਨ ਟੌਪ ਦੀ। ਆ ਜਾ, ਇੱਧਰੋਂ ਲੰਘ ਜਾਂਗੇ। ਆ ਟਰੈਕਟਰ ਵੀ ਲਾਉਣ ਲੱਗ ਗਿਆ ਵੀਰ ਇਹ। ਇਹਦਾ ਚੱਲੀ ਜਾਂਦਾ ਕੰਮ, PTO ਵਾਲੀ ਟਰਾਲੀ ਆ ਦੇਖੋ। ਆਹ ਗੇਅਰ ਲੱਗਿਆ ਵਾ ਹਨਾ। PTO ਵਾਲੀ ਆ। ਆਹ ਲਓ ਜੀ, PTO ਵਾਲੀ ਟਰਾਲੀ ਹੈ। ਆਹ ਦੇਖੋ, ਸਾਰਾ ਗੇਅਰ ਗੂਰ ਥੱਲੇ ਲੱਗਿਆ ਹੋਇਆ ਸਿਸਟਮ ਤੇ ਆਹ ਲੱਗਿਆ ਜੀ ਹਿੱਸਾ।
ਗੇਟ ਗਰੂਟ ਦਾ ਕੰਮ ਚੱਲਦਾ ਬੈਰਿੰਗਾਂ ਦਾ। ਲਓ ਜੀ ਮਿੱਤਰੋ, ਲਾਈਟਾਂ ਦਾ ਕੰਮ ਚੱਲਦਾ ਟਰਾਲੀ ਦੇ ਥੱਲੇ, ਕੰਪਲੀਟ ਹੋ ਗਈ। ਕਰੋ ਲੁੱਕ ਚੈੱਕ। ਜੇ ਟਰਾਲੀ ਇਹ ਜਾਣੀ ਹੈ ਮਿੱਤਰੋ, ਡਿਲੀਵਰ ਹੋਣੀ ਹੈ। ਇਹ ਚੱਲੀ ਹੈ ਵੇਟ ਏਰੀਏ 'ਚ। ਆ ਦੇਖੋ ਜੀ, ਤੁਹਾਡੇ ਲਈ ਸਰਪ੍ਰਾਈਜ਼ ਇੱਕ ਹੋਰ। ਉਹ ਡਿਊਟੀਆਂ ਨੇ, ਜਿਹੜੇ ਵੀਰਾਂ ਨੇ ਜਿਹੜਾ ਕੰਮ ਕਰਨਾ ਉਹੀ ਕਰਦੇ ਨੇ। ਦੇਖੋ ਬੈੱਡ ਦਾ ਕੰਮ ਚੱਲਦਾ ਉਰੇ, ਬੈੱਡ ਦਾ ਹੀ ਕੰਮ ਚੱਲਦਾ, ਸਾਰੇ ਬੈੱਡ ਬਣਦੇ ਨੇ, ਤਿਆਰ ਕਰਦੇ ਨੇ, ਗ੍ਰਾਈਂਡਰ ਗਰੂੰਡਰ ਕਰਕੇ ਓਕੇ ਕਰੀ ਜਾਂਦੇ ਨੇ। ਦੇਖੋ ਪਾਈਪ ਪੂਪ ਜੋ ਕੁਛ ਕਰਦੇ ਨੇ ਉਹੀ ਕਰਦੇ ਨੇ, ਲੱਗੇ ਹੋਏ ਨੇ ਸਾਰੇ ਬੰਦੇ। ਜਿਵੇਂ ਗੁੱਜਰਾਂ ਦੇ ਬਾੜੇ ਦੇ ਵਿੱਚ ਨਾ ਮੈਸਾਂ ਖੜੀਆਂ ਹੁੰਦੀਆਂ ਨੇ ਵੀਰਾਂ ਦੇ, ਉਦਾਂ ਉਰੇ ਟਰਾਲੀਆਂ ਬਣਦੀਆਂ ਨੇ ਮਿੱਤਰੋ। 40-50 ਟਰਾਲੀਆਂ ਇਹ ਵਰਕਸ਼ਾਪ 'ਚ ਪਾਈਆਂ ਹੋਣਗੀਆਂ ਘੱਟੋ ਘੱਟ। ਮਿੱਤਰੋ, ਆਹ ਸਮਾਨ ਲਿਆ ਆਪਾਂ ਨੇ, ਕਰੋ ਚੈੱਕ। ਲਓ ਜੀ, ਦਿਖਾਓ ਪ੍ਰੀਤ ਸਾਹਿਬ। ਬੈੱਡ ਵਾਲਾ ਸਮਾਨ ਆ ਸਾਰਾ ਹੀ, ਉੱਪਰ ਵਾਲਾ, ਪਲੇਟਾਂ ਪਲੂਟਾਂ ਜੀਆਂ ਤੇ ਆਹ ਸਾਈਡਾਂ ਵਾਲੀ ਜਿਹੜੀ ਆਹ ਲੱਗਦੀ ਆ ਉਰੇ। ਥੋੜਾ ਜਿਹਾ ਸਮਾਨ ਕਾਸਟਲੀ ਜ਼ਿਆਦੇ ਆ। ਇਹ ਬਣ ਗਿਆ, ਕਿੰਨੇ ਦਾ ਬਣ ਗਿਆ ਭੋਲੇ?
10,000 ਦਾ।
10,000 ਦਾ ਪੂਰਾ ਬਣਿਆ ਇੰਨਾ ਕੁ ਸਮਾਨ। ਵੱਧ ਬਣਾਇਆ ਸੀ, ਚਲੋ ਖਿੱਚ ਧੂਹ ਕੇ ਮਾੜਾ ਮੋਟਾ ਕਰ ਲਈ ਰਿਆਇਤ। ਮਿੱਤਰੋ, ਸ਼ਾਨੂ ਲੱਗਿਆ ਨਹਾਉਣ ਮੋਟਰ ਤੇ ਆ ਕੇ, ਰੋਟੀ ਦੇਣ ਆਏ ਸੀ ਲਾਣੇਦਾਰ ਦੀ। ਨਹਾਉਣ ਦੇ ਚੱਕਰ 'ਚ ਆ ਜਾਂਦਾ ਔੜੂ ਦੇ ਰੋਜ਼ ਇਹ ਖੁੱਲੇ ਪਾਣੀ 'ਚ। ਕਹਿੰਦਾ ਨਜ਼ਾਰਾ ਬਹੁਤ ਆਉਂਦਾ ਮੋਟਰ ਤੇ ਨਹਾਉਣ ਦਾ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਦਾ ਸਤਿ ਸ਼੍ਰੀ ਅਕਾਲ। ਮਿਲਾਂਗੇ ਕਿਸੇ ਹੋਰ ਵੀਡੀਓ 'ਚ ਮਿੱਤਰੋ।